ਦੇਸ਼ ਦੇ ਤਾਨਾਸ਼ਾਹ ਜਿਹੜੇ ਆ, ਜਿਨ੍ਹਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਲਤਾੜਿਆ ਤੇ ਪਛਾੜਿਆ ਤੇ ਸ਼ਹੀਦ ਕੀਤਾ, ਉਹਨਾਂ ਨੂੰ ਕੁਰਸੀ ਤੋਂ ਲਾਹੁਣ ਜਾ ਰਹੇ ਆ। ਕਿ 75 ਸਾਲ ਦੀ ਉਮਰ ਦੇ ਵਿੱਚ ਮੋਦੀ ਸਾਹਿਬ ਕਹਿ ਰਹੇ ਆ ਕਿ ਤੀਜੀ ਵਾਰ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ, ਔਰ ਸਾਡੇ 20-20 ਸਾਲ ਦੇ ਬੱਚਿਆਂ ਨੂੰ ਅਗਨੀਵੀਰ ਬਣਾ ਕੇ ਉਹਨਾਂ ਨੇ ਜਿਹੜਾ ਰੱਖ ਦਿੱਤਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਚੋਣਾਂ ਦਾ ਬਿਗਲ ਪੂਰੀ ਤਰ੍ਹਾਂ ਵੱਜ ਚੁੱਕਾ ਤੇ ਜਿਹੜਾ ਇਸ ਵੇਲੇ ਪ੍ਰਚਾਰ ਭਖ ਚੁੱਕਾ। ਸਾਰੇ ਉਮੀਦਵਾਰ ਆਪਣੇ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ, ਆਪਣੇ ਆਪਣੇ ਸਹਿਯੋਗੀਆਂ ਨਾਲ ਲੈ ਕੇ ਪ੍ਰਚਾਰ ਪ੍ਰਸਾਰ ਕਰ। ਇਸੇ ਲੜੀ ਦੇ ਤਹਿਤ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਜੀ ਕੰਗ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਪੱਖ ਵਿੱਚ ਸਾਡੇ ਡਿਪਟੀ ਸਪੀਕਰ ਤੇ ਹਲਕਾ ਗੜਸ਼ੰਕਰ ਤੋਂ ਵਿਧਾਇਕ ਜੈ ਕਿਸ਼ਨ ਸਿੰਘ ਜੀ ਰੋੜੀ ਆਪ ਜਾ ਕੇ ਲੋਕਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਦੇ ਆ। ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਚੋਣ ਕੰਪੇਨ ਸੰਬੰਧੀ ਗੱਲ ਕਰਾਂਗੇ। ਸੋ ਰੋੜੀ ਸਾਹਿਬ, ਤੁਹਾਡਾ ਸਵਾਗਤ ਹੈ ਜੀ Living India News ਤੇ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ।
ਰੋੜੀ ਸਾਹਿਬ, ਇਹ ਜਿਹੜਾ ਤੁਹਾਡਾ ਚੋਣ ਕੰਪੇਨ ਆ ਸਰਦਾਰ ਮਾਲਵਿੰਦਰ ਸਿੰਘ ਕੰਗ ਹੋਰਾਂ ਦੀ ਜਿਹੜੇ ਹੱਕ ਦੇ ਵਿੱਚ, ਕਿਸ ਤਰ੍ਹਾਂ ਜਿਹੜਾ ਲੋਕਾਂ ਦੇ ਵਿੱਚ ਚੱਲ ਰਹੇ ਹੋ ਤੁਸੀਂ?
ਅੱਜ Punjab 13-0 ਕਰਨ ਜਾ ਰਿਹਾ।
ਜੀ।
ਉਹਦੇ ਵਿੱਚ ਜਿਹੜਾ ਵੱਡਾ ਯੋਗਦਾਨ ਹੈ ਉਹ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਜਿਹੜੇ ਆਪਣੇ ਵੋਟਰ ਆ, ਉਹ ਵੀ ਕੰਗ ਸਾਹਿਬ ਨੂੰ ਜਿਤਾ ਕੇ ਪਾਉਣਗੇ। ਔਰ ਵਿਸ਼ੇਸ਼ ਤੌਰ ਤੇ ਹਲਕਾ ਗੜ੍ਹਸ਼ੰਕਰ ਜਿਹੜਾ ਆ, ਇਸ ਲਈ ਆਪਾਂ ਨੂੰ ਮਾਣ ਵੀ ਮਹਿਸੂਸ ਹੋ ਰਿਹਾ ਕਿ ਸਭ ਤੋਂ ਵੱਧ ਲੀਡ ਆ ਰਹੀ ਹੈ। ਕੰਗ ਸਾਹਿਬ ਜਿਹੜੇ ਵੱਡੀ ਲੀਡ ਦੇ ਨਾਲ ਜਿੱਤ ਕੇ ਜਿਹੜਾ ਲੋਕ ਸਭਾ ਦੇ ਵਿੱਚ ਆਪਣੇ ਹਲਕੇ ਦੀ ਆਵਾਜ਼ ਬੁਲੰਦ ਕਰਨਗੇ ਔਰ ਮਸਲੇ ਹੱਲ ਕਰਵਾਉਣਗੇ।
ਰੋੜੀ ਸਾਹਿਬ, ਜਿਵੇਂ ਮੁੱਦਿਆਂ ਦੀ ਗੱਲ ਕਰਦੇ ਆ, ਅਕਸਰ ਹਰ ਪ੍ਰਤਿਆਸ਼ੀ ਨੂੰ ਇਹ ਪੁੱਛਿਆ ਜਾਂਦਾ ਕਿਹੜੇ ਮੁੱਦਿਆਂ ਨੂੰ ਲੈ ਕੇ। ਤੁਹਾਡੇ ਤੇ 2.5 ਸਾਲ ਦੇ ਕਾਰਜਕਾਲ ਹੋ ਗਿਆ ਸਰਕਾਰ ਦੇ, ਬਹੁਤ ਸਾਰੇ ਅਹਿਮ ਕੰਮ ਜਿਹੜੇ ਕੀਤੇ ਆ, ਤੇ ਤੁਸੀਂ ਜ਼ਿਆਦਾਤਰ ਕਿਹੜੇ ਲੋਕਾਂ ਨੂੰ ਜਾ ਕੇ ਮੁੱਦਿਆਂ ਦੀ ਗੱਲ ਕਰਦੇ, ਤਾਂ ਆਉਣ ਵਾਲੇ ਸਮੇਂ 'ਚ ਕਿਹੜੀ ਪਲੈਨਿੰਗ ਦੇ ਨਾਲ ਲੋਕਾਂ ਨੂੰ ਤੁਸੀਂ ਜਿਹੜਾ ਪ੍ਰੇਰਿਤ ਕਰਦੇ ਹੋ ਵੋਟਾਂ ਲਈ?
ਅੱਜ ਹਰ ਪਿੰਡ ਜਾ ਰਹੇ ਹਾਂ। ਜਿਵੇਂ ਹੁਣ ਤੁਸੀਂ ਪਿਛਲੇ ਪਿੰਡ ਦੇਖਿਆ, ਲੋਕਾਂ ਨੇ ਬਰਫੀ ਦੇ ਨਾਲ ਮੂੰਹ ਮਿੱਠਾ ਕਰਵਾਇਆ ਕਿ ਸਾਡੇ ਬੱਚੇ ਨੂੰ ਬਿਨਾਂ ਸਿਫਾਰਿਸ਼ ਤੋਂ ਨੌਕਰੀ ਮਿਲੀ ਹੈ, ਬਿਨਾਂ ਰਿਸ਼ਵਤ ਤੋਂ ਨੌਕਰੀ ਮਿਲੀ ਹੈ। ਔਰ ਕਿਸੇ ਪਿੰਡ ਟਿਊਬਵੈੱਲ ਲੱਗਾ, ਕਿਸੇ ਪਿੰਡ ਪੀਣ ਵਾਲੇ ਪਾਣੀ ਦਾ ਹੱਲ ਹੋਇਆ, ਕਿਤੇ ਨਹਿਰ ਦਾ ਹੱਲ ਹੋਇਆ, ਕਿਤੇ ਸੜਕ ਬਣੀ ਹੈ, ਕਿਸੇ ਸਾਰੇ ਪਿੰਡ ਜਿੰਨੇ ਹੈਗੇ ਆ 90% ਤੋਂ ਵੱਧ ਲੋਕਾਂ ਦਾ ਬਿਜਲੀ ਦਾ ਬਿੱਲ ਜਿਹੜਾ ਹੈ ਜ਼ੀਰੋ ਆਇਆ, ਕਰਪਸ਼ਨ ਖਤਮ ਹੋ ਰਹੀ ਹੈ। ਮੇਰੇ ਕਹਿਣ ਦਾ ਭਾਵ ਕੀ ਹੈ ਕਿ ਪੰਜਾਬ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੋਨਾਂ ਹੱਥਾਂ ਦੇ ਨਾਲ ਅਸੀਸਾਂ ਦੇ ਰਹੇ ਆ। ਇਹੀ ਵੱਡਾ ਕਾਰਨ ਹੈ ਕਿ ਅੱਜ ਦੇਸ਼ ਦੇ ਵਿੱਚ ਜਿਹੜਾ ਆ 13-0 ਜਿਹੜਾ ਆ Punjab ਕਰਨ ਜਾ ਰਿਹਾ। ਔਰ ਦੇਸ਼ ਦੇ ਤਾਨਾਸ਼ਾਹ ਜਿਹੜੇ ਆ, ਜਿਨ੍ਹਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਲਤਾੜਿਆ ਤੇ ਪਛਾੜਿਆ ਤੇ ਸ਼ਹੀਦ ਕੀਤਾ, ਉਹਨਾਂ ਨੂੰ ਕੁਰਸੀ ਤੋਂ ਲਾਹੁਣ ਜਾ ਰਹੇ ਆ। ਅੱਜ ਜਿੱਥੇ ਵੀ ਜਾ ਰਹੇ ਆ, ਲੋਕੀ ਕਹਿ ਰਹੇ ਆ ਕਿ 75 ਸਾਲ ਦੀ ਉਮਰ ਦੇ ਵਿੱਚ ਮੋਦੀ ਸਾਹਿਬ ਕਹਿ ਰਹੇ ਆ ਕਿ ਤੀਜੀ ਵਾਰ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ, ਔਰ ਸਾਡੇ 20-20 ਸਾਲ ਦੇ ਬੱਚਿਆਂ ਨੂੰ ਅਗਨੀਵੀਰ ਬਣਾ ਕੇ ਉਹਨਾਂ ਨੇ ਜਿਹੜਾ ਰੱਖ ਦਿੱਤਾ। ਔਰ ਖਾਸ ਕਰਕੇ ਲੋਕਾਂ ਦੇ ਵੀ ਕਹਿਣਾ ਕਿ ਕਾਂਗਰਸ ਨੂੰ ਔਰ ਅਕਾਲੀ ਦਲ ਨੂੰ ਵੋਟ ਪਾਉਣਾ ਵੀ ਜਿਹੜਾ ਵੀ ਹੈ, ਬੀਜੇਪੀ ਨੂੰ ਵੋਟ ਪਾਉਣਾ ਹੈ।
ਸਰ, ਗੱਲ ਕਰੀਏ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਜਿਹਦੇ ਪ੍ਰਚਾਰ ਲਈ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਬਹੁਤ ਸਾਲ ਤੋਂ, ਪਿਛਲੇ ਕਾਫੀ ਸਮੇਂ ਤੋਂ ਅਕਾਲੀ ਦਲ ਜਾਂ ਕਾਂਗਰਸ ਹੀ ਜਿੱਤੀ। ਇਸ ਵਾਰ ਆਮ ਆਦਮੀ ਪਾਰਟੀ ਦੇ ਪ੍ਰਤਿਆਸ਼ੀ ਹੈ, ਉਮੀਦਵਾਰ ਹੈ ਬਲਵਿੰਦਰ ਸਿੰਘ ਕੰਗ। ਕਿਸ ਤਰ੍ਹਾਂ ਲੱਗ ਰਿਹਾ, ਕਿਸ ਚੀਜ਼, ਕਿਸ ਵਿਅਕਤੀ ਦੇ ਨਾਲ ਤੁਹਾਡਾ, ਕਿਸ ਪਾਰਟੀ ਦੇ ਨਾਲ ਮੁਕਾਬਲਾ?
ਪਾਰਟੀ ਜਿਹੜਾ ਵੱਖ-ਵੱਖ ਪਿੰਡਾਂ ਵਿੱਚ ਬੂਥ ਲੈਵਲ ਤੇ ਲੜਾਈ ਹੈ ਮੈਂ ਦੇਖ ਰਿਹਾ। ਕਿਸੇ ਪਿੰਡ ਦੇ ਵਿੱਚ ਜਿਹੜੀ ਲੜਾਈ ਸਾਡੀ ਬੀਜੇਪੀ ਨਾਲ ਵੀ ਹੈ, ਕਿਸੇ ਬੂਥ ਤੇ ਲੜਾਈ ਸਾਡੀ ਜਿਹੜੀ ਹੈ ਕਾਂਗਰਸ ਨਾਲ ਹੈ, ਕਿਸੇ ਬੂਥ ਤੇ ਲੜਾਈ ਸਾਡੀ ਜਿਹੜੀ ਹੈ ਅਕਾਲੀ ਦਲ ਨਾਲ ਵੀ ਹੈ। ਸੱਚਾਈ ਇਹ ਆ ਕਿ ਅੱਜ ਜਿਹੜੀ ਲੜਾਈ ਆ ਉਹ ਤਿੰਨੇ ਚਾਰੇ ਪਾਰਟੀਆਂ ਆਪਸ ਵਿੱਚ ਹੀ ਦੂਜੇ ਤੀਜੇ ਨੰਬਰਾਂ ਤੇ ਲੜ ਰਹੀਆਂ, ਔਰ ਆਮ ਆਦਮੀ ਪਾਰਟੀ ਜਿਹੜੀ ਆ ਜਿਹਦੀ ਹਰ ਬੂਥ ਦੇ ਉੱਤੇ ਫਸਟ ਆਉਣ ਦੀ ਲੜਾਈ ਆ, ਔਰ ਲੜਾਈ ਜਿੱਤ ਵੀ ਰਹੇ ਬਹੁਤ ਵੱਡੇ ਮਾਰਜਨ ਦੇ ਨਾਲ ਉਹਨਾਂ ਬੂਥਾਂ ਦੇ ਉੱਤੇ। ਕਹਿਣ ਦਾ ਭਾਵ ਕਿ ਇੱਕ ਪਾਸੜ ਕੰਮ ਹੋਇਆ ਪਿਆ।
ਔਰ ਲੋਕ ਜਿਹੜੇ ਆ ਕੰਗ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾਉਣਗੇ। ਇਹਦੇ ਪਿੱਛੇ ਜੋ ਪੰਜਾਬ ਦੇ 2 ਸਾਲਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਕੰਮ ਆ, ਉਹ ਕੰਮ ਬੋਲਦੇ ਆ। ਲੋਕਾਂ ਨੂੰ ਆਪਾਂ ਇਹ ਕਹਿ ਰਹੇ ਭਾਈ ਜੇ ਕੰਮ ਕੀਤਾ ਤਾਂ ਵੋਟ ਪਾਇਓ, ਨਹੀਂ ਰਹਿਣਾ।
ਸਰ, ਅਸੀਂ ਗੱਲ ਕਰੀਏ ਪੰਜਾਬ ਦੀ, ਤੁਸੀਂ ਡਿਪਟੀ ਸਪੀਕਰ ਵੀ ਹੋ, ਬਹੁਤ ਵੱਡੀ ਮੱਦ ਆ ਜਿਹੜਾ ਗੜਸ਼ੰਕਰ ਨੂੰ ਬਹੁਤ ਵਧੀਆ ਆਮ ਆਦਮੀ ਪਾਰਟੀ ਆਉਣ ਤੇ ਮਾਣ ਮਿਲਿਆ, ਤੇ ਉਹਦੇ ਵਿੱਚ ਇੱਕ ਜਿਹੜਾ ਰੋਡ ਸ਼ੋਅ ਦੇ ਦੌਰਾਨ ਅੰਮ੍ਰਿਤਸਰ ਵਿਖੇ ਜਿਹੜਾ ਧਾਲੀਵਾਲ ਹੋਰਾਂ ਦੇ ਚੋਣ ਪ੍ਰਚਾਰ ਦੇ ਦੌਰਾਨ ਆਪ ਸੁਪਰੀਮੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਕਿਹਾ ਵੀ ਤੁਸੀਂ ਮੈਨੂੰ ਵੋਟ ਪਾਓ, ਜੇ ਮੈਨੂੰ ਜੇਲ੍ਹ ਜਾਣ ਤੋਂ ਤੁਸੀਂ ਬਚਾਉਣਾ ਤੇ ਤੁਸੀਂ ਮੈਨੂੰ ਆਮ ਆਦਮੀ ਪਾਰਟੀ ਨੂੰ ਵੋਟ ਪਾਓ। ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖੋ, ਉਹਨਾਂ ਦੀ ਇਸ ਅਪੀਲ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਅੱਜ ਦੇਸ਼ ਦੇ ਵਿੱਚ ਹਾਲਾਤ ਕੀ ਬਣ ਚੁੱਕੇ ਆ, ਜਿੰਨੇ ਵੀ ਇਨਸਾਫ ਪਸੰਦ ਨੇ, ਜਿਹੜੀ ਆਪੋਜੀਸ਼ਨ ਹੈ ਉਹਨੂੰ ਦਬਾਇਆ ਜਾ ਰਿਹਾ।
ਜੀ।
ਉਹਦਾ ਜਿਹੜਾ ਆ ਇਹੀ ਕਾਰਨ ਰਿਹਾ ਅੱਜ ਕਿ ਲੋਕ ਪੰਜਾਬ ਜਿਹੜਾ ਆ ਜਿਹਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜਦੇ ਆ। ਜ਼ੁਲਮ ਦੇ ਖਿਲਾਫ ਜਿਹੜਾ ਵੋਟ ਨੂੰ ਲੋਕ ਪਾਉਣ ਨੂੰ ਤਿਆਰ ਹੈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਜਿਹੜਾ ਆ ਲੋਕ ਸਰਾਹ ਰਹੇ।
ਬਹੁਤ ਬਹੁਤ ਧੰਨਵਾਦ ਸਰਦਾਰ ਜੈ ਕਿਸ਼ਨ ਸਿੰਘ ਰੋੜੀ। ਸੋ ਦੋਸਤੋ, ਇਹ ਸਨ ਜੈ ਕਿਸ਼ਨ ਸਿੰਘ ਜੀ ਰੋੜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਜਿਨ੍ਹਾਂ ਨੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਜੀ, ਉਹਨਾਂ ਦੇ ਚੋਣ ਪ੍ਰਚਾਰ ਦੇ ਦੌਰਾਨ ਸਾਡੇ ਨਾਲ ਗੱਲਬਾਤ ਕੀਤੀ। ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ Living India News ਲਈ ਦਲਜੀਤ ਅਜਨੂ।